ਹੈਲੀਕਾਪਟਰ ਜਿਹੜਾ ਮੈਨੂੰ ਮਿਲਿਆ, ਮੈਂ ਦੇ ਤਾ।
ਹਾਂ, ਉਹ ਦੇ
ਉਹ ਹੈਲੀਕਾਪਟਰ ਨੂੰ ਅਸੀਂ ਫੂਕਣਾ? ਹੈਲੀਕਾਪਟਰ ਨੂੰ ਅਸੀਂ ਕੀ ਅੱਗ ਲਾਉਣੀ ਆ?
ਹਾਂ, ਉਹੀ ਤੇ ਗੱਲ।
ਗੱਲ ਤੇ ਆ ਵੀ ਸਾਨੂੰ ਸਾਡੀ ਸਹਾਇਤਾ ਤੁਰ ਫਿਰ ਕੇ ਆਣ ਕੇ ਵੀ ਸੁਣਦਾ ਗੱਲ।
ਹਾਂਜੀ ਸੋਹਣਿਓ, ਮੈਂ ਪਹੁੰਚਿਆ ਬਸਤੀ ਦੂਲਾ ਸਿੰਘ ਵਾਲੀ, ਜਿਹੜੀ ਕਿ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਪੈਂਦਾ। ਆਹ ਜਿਹੜਾ ਤੁਸੀਂ ਮੇਰੇ ਪਿੱਛੇ ਵੇਖਦੇ ਪਏ ਜੇ ਨਾ, ਇਹ ਕੋਈ ਲੇਕ ਨਹੀਂ ਹੈਗੀ, ਇਹ ਹੈਗੀ ਆਪਣੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਤਬਾਹੀ, ਪਾਣੀ ਦਾ ਕਹਿਰ। ਵੇਖੋ ਤੁਸੀਂ ਵੀ ਕਿੰਨਾ ਯਾਰ, ਵੀ ਕਿੰਨੀ ਸਪੀਡ ਦੇ ਵਿੱਚ ਪਾਣੀ ਵਗਦਾ ਪਿਆ। ਵੀ ਹਾਲਾਂਕਿ ਇਹ ਦਰਿਆ ਦੇ ਵਿੱਚ ਵਗਣਾ ਚਾਹੀਦਾ, ਪਰ ਇਹ ਜਿਹੜੀ ਕਿਸਾਨਾਂ ਦੀ, ਜ਼ਿਮੀਂਦਾਰਾਂ ਦੀਆਂ ਪੈਲੀਆਂ ਦੇ ਵਿੱਚ ਵਗਦਾ ਪਿਆ। ਤੇ ਵੇਖੋ ਵੀ ਇੱਥੋਂ ਕਿੰਨਾ ਡੂੰਘਾ ਪਾਣੀ ਯਾਰ। ਕਿ ਮੈਂ ਜਿੱਥੇ ਖੜ੍ਹਾ ਨਾ ਵੀ ਇਹ ਸੜਕ ਏ ਤੇ ਸੜਕ ਦਾ ਇਹ ਸਾਈਡ ਤੇ ਕਿਨਾਰਾ ਹੈ ਵੀ ਬੜੀ ਡੂੰਘੀ, ਘੱਟੋ ਘੱਟ ਕਿ 10 ਫੁੱਟ ਪਾਣੀ ਇੱਥੇ ਡੂੰਘਾ ਹੋਣਾ ਵਾ। ਤੇ ਇੱਥੇ ਫਿਰ ਗੱਲ ਆ ਜਾਂਦੀ ਵੀ ਆਪਣੀਆਂ ਜਿਹੜੀਆਂ ਸਰਕਾਰਾਂ ਦੀ ਨਲਾਇਕੀ ਹੈ ਨਾ, ਵੀ ਇੱਥੇ ਨਲਾਇਕੀ ਉਹ ਸਾਬਤ ਹੁੰਦੀ ਪਈ। ਵੀ ਵੇਖੋ ਵੀ ਜਿਹੜਾ ਮੌਸਮ ਵਿਭਾਗ ਸੀ ਨਾ, ਵੀ ਉਹਨਾਂ ਨੇ ਪਹਿਲਾਂ ਹੀ ਅੱਜ ਤੋਂ ਕੋਈ ਮਹੀਨਾ ਅਲਰਟ ਜਾਰੀ ਕਰ ਦਿੱਤਾ ਸੀ ਕਿ ਪੰਜਾਬ ਤੇ ਬੜੇ ਵੱਡੇ ਹੜ੍ਹ ਆਉਣ ਵਾਲੇ ਨੇ ਤੇ ਆਪਦਾ ਬੰਦੋਬਸਤ ਕਰ ਲਓ। ਜਿਹੜਾ ਭਾਖੜਾ ਮੈਨੇਜਮੈਂਟ ਬਿਆਸ ਸੀਗਾ, ਉਹਨੂੰ ਵੀ ਪਹਿਲਾਂ ਹੀ ਵਾਰਨ ਕਰ ਦਿੱਤਾ ਸੀ ਕਿ ਵੀ ਆਪਦੇ ਜਿਹੜੇ ਗੇਟ ਗੂਟ ਏ ਉਹ ਸਾਫ਼ ਕਰ ਲਓ। ਪਰ ਜਿਹੜੀ ਆਪਣੀ ਗੌਰਮੈਂਟ ਹੈ, ਪੰਜਾਬ ਗੌਰਮੈਂਟ, ਉਹਨੇ ਇਸ ਗੱਲ ਤੇ ਗੌਰ ਨਹੀਂ ਕੀਤਾ ਤੇ ਇਸ ਗੱਲ ਤੇ ਗੌਰ ਨਾ ਕਰਨ ਦਾ ਨਤੀਜਾ ਤੁਸੀਂ ਆਹ ਵੇਖਦੇ ਪਏ, ਤੁਹਾਡੇ ਕੋਲ ਵੀ ਹੈਗਾ ਵਾ। ਫਿਰੋਜ਼ਪੁਰ ਤਾਂ ਵੈਸੇ ਯਾਰ ਪਹਿਲੇ ਨੰਬਰ ਤੇ ਹੀ ਹੁੰਦਾ, ਕਿਉਂਕਿ ਸਤਲੁਜ ਦਰਿਆ ਇਹ ਫਿਰੋਜ਼ਪੁਰ ਦੇ ਨਾਲੋਂ ਨਾਲ ਹੀ ਲੰਘਦਾ ਨਾ। ਸਤਲੁਜ ਹੋ ਗਿਆ, ਤਰਨਤਾਰਨ ਹੋ ਗਿਆ, ਪਠਾਨਕੋਟ, ਗੁਰਦਾਸਪੁਰ, ਫਾਜ਼ਿਲਕਾ, ਜਲਾਲਾਬਾਦ, ਵੀ ਇਹ ਜਿਹੜੇ ਸਾਰੇ ਡਿਸਟ੍ਰਿਕਟ ਇਸ ਟਾਈਮ ਦੇ ਵਿੱਚ ਪੂਰੇ ਪੂਰੇ ਹੜ੍ਹਾਂ ਦੀ ਮਾਰ ਦਾ ਸਾਹਮਣਾ ਕਰਦੇ ਪਏ ਨੇ। ਤੇ ਪਾਣੀ ਦਾ ਵਹਾਅ ਵੇਖੋ ਤੁਸੀਂ ਵੀ ਯਾਰ, ਵੀ ਕਿੰਨਾ ਤੇਜ਼ ਏ। ਤੇ ਇੱਧਰ ਵੇਖੋ ਤੁਸੀਂ ਵੀ, ਆਹ ਵੇਖੋ ਵੀ ਯਾਰ, ਵੀ ਪੂਰੀ ਨਾ ਵੀ ਇੱਕ ਇੱਥੇ ਸੁਖਨਾ ਲੇਕ ਵਾਲਾ ਹੀ ਹਿਸਾਬ ਬਣਿਆ ਪਿਆ। ਵੀ ਬਣਾਇਆ ਕਿਹਨੇ? ਆਪਣੀ ਜਿਹੜੀ ਆਮ ਆਦਮੀ ਨੇ, ਹੈ ਨਾ। ਆਹ ਤੁਸੀਂ ਵੇਖੋ ਵੀ ਸੱਚੀ ਯਾਰ, ਵੀ ਕਈ ਕਿਸਾਨਾਂ ਦਾ ਇਸ ਪਾਣੀ ਦੇ ਵਿੱਚ ਨਾ ਡੁੱਬਣ ਨੂੰ ਦਿਲ ਕਰਦਾ, ਮਰਨ ਨੂੰ ਦਿਲ ਕਰਦਾ ਵੀ ਯਾਰ, ਵੀ ਜਿੰਨੇ ਲੱਖਾਂ ਰੁਪਈਏ ਲਾ ਕੇ, ਹੈ ਨਾ, ਵੀ ਆਪਦੇ ਜ਼ਮੀਨ ਜਾਇਦਾਦ ਬਣਾਈ ਹੈ, ਘਰ ਬਣਾਏ, ਹੈ ਨਾ, ਵੀ ਉਹਨਾਂ ਦੇ ਘਰ ਦੇ ਘਰ ਹੀ ਸਾਰੇ ਰੁੜ੍ਹ ਗਏ। ਤੇ ਇਹ ਜਿਹੜਾ ਪਾਣੀ ਸੁਪਨੇ ਵੀ ਰੋੜ੍ਹ ਗਿਆ, ਹੈ ਨਾ, ਵੀ ਕਿਸਾਨਾਂ ਦੇ, ਜ਼ਿਮੀਂਦਾਰਾਂ ਦੇ। ਤੇ ਵੇਖੋ ਤੁਸੀਂ ਵੀ ਕੁਛ ਦਿਨਾਂ ਨੂੰ ਬਾਅਦ ਜਦੋਂ ਪਾਣੀ ਲੱਥੇਗਾ ਤੇ ਫੇਰ ਵੇਖੋ ਵੀ ਇਹ ਜਿਹੜੀ ਸਰਕਾਰ ਵੀ ਕੀ ਕਰਦੀ ਇਹ ਕਿਸਾਨਾਂ ਵਾਸਤੇ। ਤੇ ਮਿੱਤਰੋ, ਇਸ ਟਾਈਮ ਮੈਂ ਬੈਠਾ ਬੰਨ੍ਹ ਦੇ ਉੱਤੇ, ਜਿਹੜਾ ਕਿ ਸਤਲੁਜ ਦਾ ਮੇਨ ਬੰਨ੍ਹ ਹੈ ਇਹੀ। ਜਿਹੜੇ ਪਿੱਛੇ ਬੰਨ੍ਹ ਸੀਗੇ, ਉਹ ਤਾਂ ਪਾਰ ਕਰਕੇ ਆ ਗਿਆ ਦਰਿਆ ਇਸ ਮੇਨ ਬੰਨ੍ਹ ਦੇ ਕੋਲ। ਤੇ ਇਹ ਜਿਹੜਾ ਬੰਨ੍ਹ ਯਾਰ ਵੀ ਵਾਹਵਾ ਠੋਸ ਹੈ, ਯਾਨੀ ਕਿ ਬੜਾ ਮਜ਼ਬੂਤ ਬੰਨ੍ਹ ਹੈ। ਤੇ ਜਿਹੜਾ ਹਾਲੇ ਤੱਕ ਜਿਹੜਾ ਪਿੱਛੇ ਜਿਹੜਾ ਮੱਲਾਂ ਵਾਲਾ ਉਹਨੂੰ ਸੰਭਾਲੀ ਬੈਠਾ। ਅੱਗੇ ਆਇਆ ਜੱਗੇ। ਤੇ ਆਹ ਵੇਖੋ ਯਾਰ ਵੀ ਇੱਥੇ ਬੜਾ ਡੂੰਘਾ ਪਾਣੀ ਹੋਣਾ ਯਾਰ, ਹਨਾ? ਤੇ ਉਹ ਜਿਹੜੇ ਸਾਹਮਣੇ ਆ ਤੁਸੀਂ ਘਰ ਵੇਖਦੇ ਪਏ ਜੇ, ਸਾਰੇ ਡੁੱਬੇ ਪਏ ਘਰ। ਤੇ ਆ ਜਿਹੜੀਆਂ ਝੌਂਪੜੀਆਂ ਉਹ ਵੀ। ਤੇ ਯਾਰ, ਤੇ ਪਹਿਲਾਂ ਨਾਲੋਂ, ਬਾਪੂ, ਪਹਿਲਾਂ ਨਾਲੋਂ ਪਾਣੀ ਘਟਿਆ ਕਿ ਵਧਿਆ? ਹਾਂਜੀ?
ਵਧਿਆ।
ਅੱਛਾ, ਵਧਿਆ। ਕਿੰਨਾ ਕੁ ਵਧਿਆ ਵਾ?
ਬਹੁਤ ਵਧਿਆ।
ਬਹੁਤ, ਕੋਈ 2-2.5 ਫੁੱਟ ਵਧਿਆ ਜਾਂ ਜ਼ਿਆਦਾ, ਇਹਦੂੰ ਜ਼ਿਆਦਾ?
ਨਹੀਂ, ਤਕਰੀਬਨ ਫੁੱਟ 1.5 ਕੁ ਫੁੱਟ ਵਧ ਗਿਆ।
ਅੱਛਾ, 1.5 ਕੁ ਫੁੱਟ ਵਧ ਗਿਆ। ਤੇ ਹੁਣ ਰਾਤ ਨੂੰ ਕਹਿੰਦੇ ਵੀ ਫੇਰ ਛੱਡਣਾ ਵਾ।
ਚਲੋ ਰਾਤ ਨੂੰ ਛੱਡਣਗੇ ਤੇ ਫੇਰ ਉਹਨਾਂ ਦੀ ਮੌਜ, ਹੁਣ ਕੀ ਕਰ ਸਕਦੇ। ਡੈਮ ਚੋਂ ਉਹਨਾਂ ਛੱਡਣਾ ਵਾ ਤੇ ਨੰਗਲ ਡੈਮ ਚੋਂ ਚੱਕ, ਨੰਗਲ ਡੈਮ ਦੇ ਵਿੱਚ ਅਗਾੜੀ ਵੀ ਬਹੁਤ ਕਿੰਨਾ ਥਾਵਾਂ ਤੇ ਬਣੇ ਆ ਨਾ।
ਨੰਗਲ ਡੈਮ ਚੋਂ ਕਹਿੰਦੇ।
ਹੁਣ ਨੰਗਲ ਡੈਮ ਦੇ
ਨੰਗਲ ਡੈਮ ਤੋਂ ਬਾਅਦ ਆ ਜਾਂਦਾ ਰੋਪੜ।
ਆਹੋ, ਤੇ ਰੋਪੜ ਤੋਂ ਜੇ ਦੇਖੀਏ ਤਾਂ ਰੋਪੜ ਤੋਂ ਦਰ ਚੱਕੇ ਆ ਕਿ ਪਿੱਛੋਂ ਚੱਕੇ ਆ। ਹੁਣ ਅਗਲੇ ਦਰਾਂ ਦੇ ਹਿਸਾਬ ਨਾਲ ਪਾਣੀ ਆਉਣਾ। ਜੇ ਤੇ ਰੋਪੜ ਤੋਂ ਚੱਕੇ ਆ ਤੇ ਫੇਰ ਤੇ ਛੇਤੀ ਆ ਜੂ, ਤੇ ਜੇ ਨੰਗਲ ਤੋਂ ਚੁੱਕੇ ਆ, ਤੇ ਦਿਹਾੜੀ ਪਾ ਕੇ ਆ ਜੂ।
ਹਾਂ, ਫੇਰ ਹਾਂ, ਪਾਣੀ ਦੀ ਤਬਾਹੀ ਤਾਂ ਬੜੀ ਹੋਈ ਪਈ ਹੈ।
ਤਬਾਹੀ ਢਾਹ ਦੀ ਆ ਕਿ ਇੱਥੋਂ 10 ਕਿਲੋਮੀਟਰ ਦੇ ਏਰੀਏ ਦੇ ਵਿੱਚ ਦਰਿਆਵਾਂ ਦੇ ਸੰਨ ਜੀ ਪਾਣੀ ਫਿਰਦਾ।
ਹਾਂ, ਉਧਰੋਂ ਵੀ 10 ਕਿਲੋਮੀਟਰ।
10 ਕਿਲੋਮੀਟਰ ਆ ਪਾਰਲਾ ਬੰਨ੍ਹ ਦਾ, 10 ਕਿਲੋਮੀਟਰ ਤੇ ਆ ਵਾ।
ਅੱਛਾ, ਹਾਂ, ਵੀ 10 ਕਿਲੋਮੀਟਰ
10 ਕਿਲੋਮੀਟਰ ਦੇ ਸੰਨ੍ਹ ਦੇ ਵਿੱਚ ਹੀ ਆ ਵਿਚਾਲੇ ਦਰਿਆ, ਜਿਹੜਾ ਦੋਹਾਂ ਬੰਨੀ ਡੋਬੀ ਬੈਠਾ। ਜ਼ਮੀਨੀ ਜਿਹੜੀਆਂ ਰਜਿਸਟਰੀਆਂ ਆ ਗਈਆਂ, ਜ਼ਮੀਨਾਂ ਝੋਨੇ 'ਚ ਲੱਗੇ, ਪੱਠਾ ਡੱਕਾ ਬੀਜਿਆ ਹੋਇਆ, ਆਬਾਦੀ ਵਿੱਚ ਬੈਠੀ, ਪੱਕੇ ਕਮਰੇ ਵੀ ਆ, ਕੱਚੇ ਵੀ ਆ, ਤੂੜੀਆਂ ਵੀ ਰੁੜ੍ਹ ਗਈਆਂ, ਚਾਰਾ ਮਾਲ ਦਾ ਸਾਰਾ ਰੁੜ੍ਹ ਗਿਆ।
ਹਾਂ। ਤੇ ਪਰ ਇਹ ਸਰਕਾਰਾਂ ਨਹੀਂ ਸੋਚਦੀਆਂ।
ਸਰਕਾਰਾਂ ਨਹੀਂ ਸੋਚਦੀਆਂ, ਸਰਕਾਰਾਂ ਡੈਮਾਂ ਦੀ ਖਲਾਈ ਨਹੀਂ, ਹਰੀਕੇ ਹੈੱਡ ਤੋਂ ਕੋਈ ਖਲਾਈ ਨਹੀਂ, ਜਿੱਥੇ ਪਾਣੀ ਜਮ੍ਹਾਂ ਕਰਨਾ, ਜਿੱਥੇ ਡੈਮ ਬਣਾਈ ਆ, ਉਹਨਾਂ ਦੀ ਸਫਾਈ ਹੋਵੇ, ਉਹਨਾਂ ਦੇ ਵਿੱਚੋਂ ਖਲਾਈ ਹੋਵੇ, ਉਹ ਡੈਮਾਂ ਪਾਣੀ ਦੀਆਂ ਬਣ ਕੇ ਰਹਿਣ, ਉਹ ਪਾਣੀ ਝੱਲਣ। ਇਹ ਪਿੱਛੋਂ ਜਿਵੇਂ ਆਉਂਦਾ ਉਵੇਂ ਦਰ ਚੱਕ ਦਿੰਦੇ ਆ, ਦਰ ਪਾਣੀ ਗਾਂਹ ਕੱਢ ਦਿੰਦੇ ਆ।
ਕਿਉਂਕਿ
ਖਲਾਈ ਹੋਈ ਹੋਵੇ, ਉੱਤੇ ਕੋਈ ਪੈਸਾ ਲਾਇਆ ਹੋਵੇ, ਤੇ ਉਹ ਡੈਮਾਂ ਪਾਣੀ ਵੀ ਰੋਕ
ਪਾਣੀ ਰੋਕਣ, ਹਾਂ, ਵੀ ਉਹਨਾਂ ਵਿੱਚ ਸਟੋਰ ਹੋ ਜੇ ਪਾਣੀ।
ਸਟੋਰ ਹੋ ਜੇ ਪਾਣੀ।
ਤੇ ਉਹ ਪਲੇਨ ਤਾਂ ਬਣਿਆ ਪਿਆ ਸਾਰਾ ਕੁਝ।
ਹਾਂ।
ਜਿਵੇਂ ਤੁਰਿਆ ਆਉਂਦਾ ਉਵੇਂ ਗਾਂਹ ਤੁਰਿਆ
ਦਰਾਂ ਦੇ ਨਾਲੋਂ ਜਿਹੜੀ ਉਹ ਖੱਪਰ ਘੇਰਾ ਬਣ ਪੈਂਦਾ, ਉਹਦੇ ਨਾਲ ਮਿੱਟੀ ਨਿਕਲ ਜਾਂਦੀ ਗਾਂਹ ਤੇ ਮਗਰ ਟਿੱਬੇ ਬੱਝੇ ਆ। ਹਾਂ। ਮਗਰ ਪਾਣੀ ਰੋਕਣ ਜੋਗੀ ਤੇ ਕੋਈ ਜਗ੍ਹਾ ਹੀ ਨਹੀਂ।
ਨਾ, ਉੱਥੋਂ ਡੂੰਘਾ ਤੇ ਅੱਗੋਂ ਜਾ ਕੇ ਫੇਰ ਪੱਧਰ ਹੋ ਜਾਂਦਾ ਵਾ।
ਹਾਂ।
2023 ਦੇ ਵਿੱਚ ਵੀ ਆਇਆ ਸੀਗਾ ਤੇ
ਇਹ 2019 ਚ ਵੀ ਆਇਆ, ਇਹ 23 ਚ ਵੀ ਆਇਆ।
23 ਚ ਵੀ ਜ਼ਿਆਦਾ ਆਇਆ ਸੀਗਾ ਤੇ ਹੁਣ 25 ਚ ਵੀ ਜ਼ਿਆਦਾ ਆਇਆ।
ਹਾਂ, 25 ਚ ਵੀ ਜ਼ਿਆਦਾ। ਹਾਂ। ਹੋਰ ਅਸੀਂ ਕੀ ਕਹਿਣਾ ਚਾਹੁੰਦੇ ਹਾਂ, ਅਸੀਂ ਤੇ ਚਾਹੁੰਦੇ ਵੀ ਸਰਕਾਰਾਂ ਸਾਰ ਲੈਣ ਤੇ ਜਿਹੜਾ ਖਰਾਬਾ ਵਾ ਬਣਦਾ, ਖਰਾਬਾ ਜਿਹੜਾ ਉਹ ਤਕਰੀਬਨ ਜਿਹੜੇ ਹਿਸਾਬ ਨਾਲ ਪਿੱਛੇ ਵੀ ਮਾਰ ਪੈ ਗਈ, ਗਾਂਹ ਵੀ ਮਾਰ ਪੈ ਗਈ। ਪਿਛਲਾ ਖਰਾਬਾ ਸਾਨੂੰ 23 ਵਾਲਾ ਕੋਈ ਨਹੀਂ ਮਿਲਿਆ, ਤੇ ਉਹਦੇ ਤੌਰ ਤੇ ਸਾਨੂੰ ਲੱਖ ਲੱਖ ਰੁਪਈਆ ਏਕੜ ਦਾ ਖਰਾਬਾ ਜਿਹੜਾ ਉਹ ਦਿੱਤਾ ਜਾਵੇ।
ਹਾਂ, ਨਹੀਂ,
ਪਿਛਲਾ ਵੀ ਵਿੱਚ ਪਾ ਕੇ ਦਿੱਤਾ ਜਾਵੇ।
2023 ਦਾ ਵੀ।
2023 ਦਾ ਵੀ ਪਾ ਮਾਨ ਸਰਕਾਰ ਸੀ, ਮਾਨ ਸਰਕਾਰ ਮੰਨੀ ਸੀ ਉਦੋਂ।
ਉਦੋਂ ਵੀ ਮਾਨ ਸਰਕਾਰ ਸੀਗੀ, ਹੈ ਨਾ?
ਹਾਂ। ਤੇ ਉਹ ਖਰਾਬਾ ਕੋਈ ਨਹੀਂ ਗਾ ਦਿੱਤਾ।
ਐਤਕੀ ਦੇਣਗੇ ਕਿ ਨਹੀਂ? ਮੁਸ਼ਕਲ ਹੀ।
ਕੋਈ ਝਾਕ ਨਹੀਂ ਅਜੇ, ਜਿੰਨਾ ਚਿਰ ਆਪ ਉਹ ਮੂੰਹ ਐਲਾਨ ਨਹੀਂ ਕਰਦਾ ਕੋਈ, ਓਨਾ ਚਿਰ ਕੋਈ ਝਾਕ ਐਲਾਨ ਕੋਈ ਖਾਸ ਨਹੀਂ ਨਾ ਕਰਦਾ, ਲਿਖਤੀ ਰੂਪ ਦੇ ਵਿੱਚ ਆਣ ਕੇ ਐਲਾਨ ਨਹੀਂ ਨਾ ਕਰਦਾ।
ਨਹੀਂ। ਐਲਾਨ ਤਾਂ ਉਹਨੇ ਕੀਤਾ। ਹਾਂ, ਬਿੱਲ ਪਾਸ ਨਹੀਂ ਕਰਦਾ।
ਬਿੱਲ ਪਾਸ ਨਹੀਂ ਕਰਦਾ।
ਹਾਂ, ਉਦਾਂ ਹੀ ਸ਼ਰਾਬ ਪੀ ਕੇ ਕਹਿ ਦਿੰਦਾ, ਕਰਾਂਗਾ, ਉਹ ਕਰਾਂਗਾ।
ਸ਼ਰਾਬ ਪੀ ਕੇ ਕਹਿ ਦਿੰਦਾ। ਗੱਲ ਤੇ ਆਹ ਵਾ। ਹਾਂ। ਸ਼ਰਾਬ ਮਗਰੋਂ ਆਂਹਦਾ ਪੀਤੀ ਖਾਧੀ ਚ ਗੱਲ ਨਿਕਲ ਗਈ ਹੋਊਗੀ, ਮੈਂ ਮੁਰਗੀਆਂ ਦੇ ਵੀ ਦਿੰਦਾ ਵਾਂ ਪੈਸੇ, ਬੱਕਰੀਆਂ ਦੇ ਵੀ ਦਿੰਦਾ, ਕੁਕੜੀਆਂ ਦੇ ਵੀ ਦਿੰਦਾ, ਆਂਡਿਆਂ ਦੇ ਵੀ ਦਊਂਗਾ ਪੈਸੇ।
ਬੱਕਰੀਆਂ ਦੇ ਵੀ
ਤੇ ਮੁੜ ਕੇ ਮਗਰੋਂ ਕਹਿੰਦਾ ਪੀਤੀ ਖਾਧੀ ਚ ਗੱਲ ਨਿਕਲ ਗਈ। ਉਹ ਨਹੀਂ ਨਾ ਮਿਲੇ, ਜੇ ਮਿਲੇ ਹੁੰਦੇ ਤਾਂ ਫਿਰ ਆਹ ਰੋਣਾ ਕਿਉਂ ਹੁਣ ਰੋਂਦੇ?
ਹਾਂ, ਨਹੀਂ, ਨਾਲੇ
ਸਾਰੇ ਰਹਿ ਗਏ, ਮੁਰਗੀਆਂ ਦੇ ਵੀ ਰਹਿ ਗਏ, ਬੱਕਰੀਆਂ ਦੇ ਵੀ ਰਹਿ ਗਏ, ਭੇਡਾਂ ਦੇ ਵੀ ਰਹਿ ਗਏ ਆ, ਆਂਡੇ ਦੇ ਵੀ ਰਹਿ ਗਏ ਆ, ਸਾਰੇ ਰਹਿੰਦੇ ਅਜੇ। ਅਜੇ ਫਸਲਾਂ ਦੇ ਉੱਕਾ ਹੀ ਰਹਿ ਗਿਆ ਤੇ।
ਤੇ ਹੁਣ ਤਾਂ ਕਹਿੰਦਾ ਮੈਂ ਹੈਲੀਕਾਪਟਰ ਦੇ ਦਿੱਤਾ ਤੁਹਾਨੂੰ।
ਹੈਲੀਕਾਪਟਰ ਨੂੰ ਅਸੀਂ ਕੀ ਅੱਗ ਲਾਉਣੀ ਆ?
ਉਹੀ ਤੇ ਗੱਲ।
ਗੱਲ ਤੇ ਆ ਵੀ ਸਾਨੂੰ ਸਾਡੀ ਸਹਾਇਤਾ ਤੁਰ ਫਿਰ ਕੇ ਆਣ ਕੇ ਵੀ ਸੁਣਦਾ ਗੱਲ।
ਹਾਂ, ਸੁਣਦਾ।
ਸੁਣਦਾ, ਗੱਲਬਾਤ ਸੁਣਦਾ, ਕੋਈ ਗੱਲ ਸਾਡੇ ਨਾਲ ਕਰਦਾ ਵੀ ਮੈਂ ਬਈ ਹਾਮੀ ਭਰਦਾ ਵੀ ਮੈਂ ਸਭ ਕੁਝ ਕਰਦਾ ਵਾਂ। ਤੇ ਜੇ ਹੈਲੀਕਾਪਟਰ ਹੀ ਬੋਲ ਗਿਆ, ਮੈਂ ਹੈਲੀਕਾਪਟਰ ਜਿਹੜਾ ਮੈਨੂੰ ਮਿਲਿਆ, ਮੈਂ ਦੇ ਤਾ, ਉਹ ਹੈਲੀਕਾਪਟਰ ਨੂੰ ਇਹ ਫੂਕਣਾ ਹੈ? ਉਹਨੇ ਕਿਹੜਾ ਸਾਡੇ ਤੋਂ ਚੱਲਣਾ ਜਾਂ ਅਸੀਂ ਪਾਣੀ ਪਾ ਕੇ ਚਲਾਉਣਾ ਜਾਂ ਉਹਨੇ ਸਾਨੂੰ ਰੋਟੀਆਂ ਦੇਣੀਆਂ।
ਹਾਂ, ਸਹੀ ਗੱਲ ਆ ਵੀ ਮੈਂ ਹੈਲੀਕਾਪਟਰ ਦੇ ਤਾ ਵੀ ਉਹਦੇ ਚ ਕੀ ਹੈ?
ਸਾਨੂੰ ਐਲਾਨ ਕਰੇ ਕੋਈ, ਦੋ ਦੋ ਚਾਰ ਚਾਰ ਡਰਮ ਤੇਲ ਦੇ ਦੇਵੇ। ਹਾਂ। ਜਿਹੜਾ ਸਾਡੀਆਂ ਪੈਲੀਆਂ ਵਹਾਂਦਾ, ਸਾਰੀਆਂ ਬੇਵਾਂਦ ਕਰ ਦਿੱਤੀਆਂ। ਪਾਣੀ ਉੱਚੀਆਂ ਨੀਵੀਆਂ ਕਰ ਗਿਆ, ਰੇਤਾ ਪਾ ਤੀ।
ਹਾਂ, ਹੁਣ ਕਿੰਨਾ ਟਾਈਮ ਲੱਗ ਜਾਏਗਾ ਬਾਅਦ 'ਚ ਉਹਨਾਂ ਨੂੰ ਪੱਧਰ ਕਰਨ ਤੇ?
ਉਹ ਤਾਂ ਬੜਾ ਟਾਈਮ ਲੱਗ ਸਕਦਾ, ਹੋ ਸਕਦਾ ਕਿਸੇ ਦੀ ਕਣਕ ਬੀਜੀ ਜਾਵੇ, ਕਿਸੇ ਦੀ ਨਾ ਬੀਜੀ ਜਾਵੇ।
ਹਾਂ, 6, 7-7 ਮਹੀਨੇ ਲੱਗ ਸਕਦੇ।
ਹਾਂ।
ਰੇਤਾ ਵੀ ਬਹੁਤ ਚੜ੍ਹ ਗਈ ਹੋਣੀ ਮਿੱਟੀ।
ਰੇਤਾ ਵੀ ਤੁਹਾਨੂੰ ਪਤਾ, ਤੁਸੀਂ ਹਰੀਕੇ ਦੇ ਹੈੜ ਦੇ ਮਗਰ ਵੇਖਿਆ, ਜਿਵੇਂ ਟਿੱਬੇ ਬੱਧੇ ਉਵੇਂ ਅਗਲੇ ਦਾ ਟਿੱਬੇ ਸਾਰੇ ਬੰਨ੍ਹੀ ਜਾਂਦਾ ਪੈਲੀਆਂ 'ਚ।
ਹਾਂ, ਪੱਧਰ ਹੀ ਹੋ ਗਿਆ ਹੋਣਾ ਸਾਰਾ ਤੋੜ ਹੀ। ਹਾਂ। ਹਾਂਜੀ।